ਚੰਦਨ ਦੀ ਖੇਤੀ ਕਰਕੇ ਦੁਨੀਆ ਭਰ ਦੇ ਵਿੱਚ ਜਿਹੜਾ ਆਪਣਾ ਨਾਮ ਕਮਾਉਣਾ ਸ਼ੁਰੂ ਕਰ ਦਿੱਤਾ ਹੈ।
ਸਾਨੂੰ ਲਗਾਤਾਰ ਫੋਨ ਆਈ ਆ ਰਹੇ ਆ ਜੀ, ਸਾਨੂੰ ਦੱਸੋ ਜੀ ਕਿੱਥੋਂ ਲਿਆਂਦੇ। ਉਹ ਲੋਕ ਵਿਜ਼ਿਟ ਕਰਕੇ ਦੂਰੋਂ ਦੂਰੋਂ ਗੰਗਾ ਨਗਰ ਤੋਂ ਆਇਆ, ਹੋਰ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਆ, ਦੇਖਣ ਆਏ ਆ ਜੀ। ਪੱਚੀ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਪ੍ਰਤੀ ਕੇਜੀ ਹੈਗਾ ਇੱਕ। ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ, ਸਾਨੂੰ ਤਾਂ ਇੱਕ ਟਾਈਮ ਤਾਂ ਮੰਨ ਲਓ ਬਾਦਸ਼ਾਹ ਬਣਾਊਗਾ ਜੀ। ਖਾਓ ਜੀ, ਆਹ ਪੌਦਾ ਆਪਣੇ ਆਪ ਫੁੱਟ ਰਿਹਾ।
ਹੂੰ ਹਾਂ, ਦੁਬਾਰਾ ਫਿਰ ਤੋਂ।
ਆਹ ਦੇਖ ਲਓ, ਇੱਕ ਸਾਲ ਬਿਮਾਰੀ ਤੇ ਇਹਨੂੰ ਪੈਂਦੀ ਨਹੀਂ, ਨਾ ਇਹਨੂੰ ਸੁੰਡੀ ਭੁੰਡੀ ਕੋਈ ਮੱਖੀ ਵਗੈਰਾ ਇਹਨੂੰ ਕੁਛ ਨਹੀਂ ਕਰਦੀ ਜੀ।
ਫਿਰ ਇਹਨੂੰ ਵੇਚਣ ਦੇ ਬਾਰੇ ਕੰਪਨੀ ਨਾਲ ਕੋਈ ਐਗਰੀਮੈਂਟ ਹੋਇਆ?
ਕੰਪਨੀ ਆਪਣੇ ਆਪ ਆ ਜਾਊਗੀ, ਐਗਰੀਮੈਂਟ ਕਰੇਗੀ, ਦੱਸੋ ਜੀ ਕਿੰਨਾ। ਕੁੱਲ ਮਿਲਾ ਕੇ ਜਿਹੜਾ ਵਿੱਚ ਵੀਹ ਲੀਟਰ ਤੇਲ, ਉਹ ਤਾਂ ਕਾਫੀ ਮਹਿੰਗਾ ਜਾਊਗਾ ਜੀ ਲੱਖਾਂ ਦੇ ਹਿਸਾਬ ਨਾਲ। ਜੋ ਦੂਸਰਾ ਹੈ ਤਣਾ ਵਗੈਰਾ, ਪੱਤੀਆਂ ਵਗੈਰਾ ਹੋਰ ਚਾਹਾਂਗੇ, ਉਹ ਵੀ ਅਲੱਗ-ਅਲੱਗ ਇਹਦੀ ਹਰੇਕ ਇੱਕ ਇੱਕ ਇੰਚ ਇਹਦੀ ਵਿਕੇਗੀ ਜੀ।
ਕਹਿੰਦੇ ਹਨ ਕਿ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਇਨਸਾਨ ਮਾੜੇ ਹਾਲਾਤਾਂ 'ਚ ਰਹਿ ਕੇ ਵੀ ਕੁਛ ਨਾ ਕੁਛ ਚੰਗਾ ਕਰ ਜਾਂਦਾ ਹੈ ਅਤੇ ਚੰਗਾ ਕਰਨ ਤੋਂ ਬਾਅਦ ਜਦੋਂ ਉਸ ਦੀ ਮਿਹਨਤ ਦਾ ਫਲ ਮਿਲਣਾ ਸ਼ੁਰੂ ਹੋ ਜਾਂਦਾ ਹੈ ਤਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ, ਉਹ ਅੱਜ ਕਿਸਾਨ ਓਮ ਪ੍ਰਕਾਸ਼ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕਿਸਾਨ ਓਮ ਪ੍ਰਕਾਸ਼ ਨੇ ਚੰਦਨ ਦੀ ਖੇਤੀ ਕਰਕੇ ਦੁਨੀਆ ਭਰ ਦੇ ਵਿੱਚ ਜਿਹੜਾ ਆਪਣਾ ਨਾਮ ਕਮਾਉਣਾ ਸ਼ੁਰੂ ਕਰ ਦਿੱਤਾ ਹੈ। ਓਮ ਪ੍ਰਕਾਸ਼ ਜੀ, ਸਭ ਤੋਂ ਪਹਿਲਾਂ ਸਵਾਗਤ ਹੈ A B C Punjab ਦੇ ਵਿੱਚ ਤੁਹਾਡਾ।
ਸਾਡੇ ਵੱਲੋਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ।
ਹਾਂਜੀ, ਗੱਲਬਾਤ ਕਰਾਂਗੇ। ਤੁਹਾਡਾ ਇਲਾਕਾ ਜਿਹੜਾ ਹੈ ਕਣਕ ਤੇ ਝੋਨੇ ਨੂੰ ਲੈ ਕੇ ਜਿਹੜਾ ਬੜਾ ਅਹਿਮ ਸਥਾਨ ਰੱਖਦਾ ਹੈ, ਪਰ ਤੁਸੀਂ ਜਿਹੜੀ ਬੜੀ ਕਮਾਲ ਕਰਤੀ ਹੈ ਜਿਹੜੀ ਚੰਦਨ ਦੀ ਖੇਤੀ ਕਰਕੇ, ਕੀ ਕਹਿਣਾ ਚਾਹੁੰਦੇ ਹੋ? ਸ਼ੌਂਕ ਕਿਵੇਂ ਪਿਆ ਸਭ ਤੋਂ ਪਹਿਲਾਂ ਤਾਂ?
ਤੇ ਦੇਖੋ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹੂੰ
ਜੋ ਸ਼ੌਂਕ ਇੱਕ ਆਪਣੇ ਦਿਲੋਂ ਹੀ ਪੈਦਾ ਕੀਤਾ ਜਾ ਸਕਦਾ ਹੈ। ਜਿਵੇਂ ਆਪਾਂ ਦੇਖ ਰਹੇ, ਸਾਡੇ ਦੋ ਸਾਲ ਪਹਿਲਾਂ ਗੜੇਮਾਰੀ ਹੋਈ ਸੀ, ਸਾਡੇ ਝੋਨੇ ਦੇ ਝਾੜ ਨਹੀਂ ਨਿਕਲਿਆ ਸੀ, ਅੱਠ ਦਸ ਦਸ ਮਣ ਰਹਿ ਗਿਆ ਸੀ। ਕੁਝ ਠੇਕੇ ਤੇ ਜ਼ਿਮੀਂਦਾਰਾਂ ਨੇ ਜ਼ਮੀਨਾਂ ਲੈ ਰੱਖੀਆਂ ਸੀ, ਉਹ ਵੀ ਠੇਕਾ ਪੱਲੂ ਪੈ ਗਿਆ, ਆੜ੍ਹਤੀ ਦੇ ਪੂਰੇ ਨਹੀਂ ਹੋਏ।
ਹੂੰ ਹੂੰ
ਜਦੋਂ ਪਤਾ ਇਸ ਤਰ੍ਹਾਂ ਦੇ ਸਾਨੂੰ ਪਤਾ ਲੱਗਿਆ,
ਹੂੰ
ਇਹ ਸਾਡੇ ਆ ਭਾਜੀ ਸੀ ਬਿਜਲੀ ਬੋਰਡ ਦੇ ਗੁਰਦਾਸ ਸਿੰਘ ਜਈ ਸਾਹਿਬ ਜੀ, ਉਹ ਰਿਟਾਇਰਮੈਂਟ ਹੋਏ। ਉਹਨਾਂ ਨੇ ਮੈਨੂੰ ਕਹਿੰਦੇ ਸੀ ਆਪਾਂ ਬੰਗਲੌਰ ਚੱਲਣਾ, ਘੁੰਮਣ ਜਾਣਾ ਹੈ ਆਪਾਂ, ਤੇ ਉੱਥੇ ਕੁਝ ਕੁਝ ਆਪਾਂ ਨਵਾਂ ਕਰਾਂਗੇ।
ਹੂੰ
ਜਦੋਂ ਅਸੀਂ ਗਏ ਉੱਥੇ ਨਰਸਰੀ ਦੇਖੀ ਤੇ ਉੱਥੇ ਗੱਲਬਾਤ ਕੀਤੀ ਆ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ, ਸਾਡੇ ਕੋਈ ਜਾਣ ਪਛਾਣ ਦੇ ਹੈਗੇ ਸੀ ਅਬੋਹਰ ਏਰੀਏ ਚੋਂ। ਜਦੋਂ ਤੋਂ ਉਹਨਾਂ ਨੇ ਸਾਨੂੰ ਅਵੇਅਰਨੈਸ ਕੀਤਾ ਤੇ ਸਾਨੂੰ ਗੱਲ ਪਸੰਦ ਆਈ ਤੇ ਅਸੀਂ ਪੇਮੈਂਟ ਕੀਤੀ, ਤੇ ਤਿੰਨ ਸਾਲ ਤੱਕ ਉਹਨਾਂ ਨੇ ਸਾਨੂੰ ਮੰਨ ਲਓ ਵੀ ਨਰਸਰੀ ਦੇ ਵਿੱਚ ਪੌਦੇ ਲੈ ਜਾਣ ਲਈ ਕਹਿ ਦਿੱਤਾ। ਜਿਸ ਟਾਈਮ ਤੇ ਪੌਦੇ ਤਿਆਰ ਹੋ ਗਏ, ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਤੁਹਾਡੇ ਤਿਆਰ ਪੌਦੇ ਆ ਤੇ ਆਪ ਦੇ ਲੇਬਰ ਆ ਰਹੀ ਆ ਤੇ ਤੁਸੀਂ ਲਿਜਾ ਸਕਦੇ ਹੋ।
ਹੂੰ
ਫਿਰ ਉਸ ਤੋਂ ਬਾਅਦ ਭਾਜੀ ਸਾਡੇ ਲੱਗਿਆ ਤੇ ਉਸ ਤੋਂ ਬਾਅਦ ਅਗਾਂਹ ਤੋਂ ਅਗਾਂਹ ਮੰਨ ਲਓ ਵੀ ਚੱਲ ਗਿਆ।
ਕਿੰਨੇ ਕਿੰਨੇ ਕਿੱਲਿਆਂ ਦੇ ਵਿੱਚ ਜਿਹੜਾ ਇਹ ਬਾਗ ਤੁਸੀਂ ਲਗਾਇਆ ਹੋਇਆ ਹੈ?
ਇਹ ਜੀ ਇੱਕ ਏਕੜ ਆ ਜੀ।
ਹੂੰ, ਇੱਕ ਏਕੜ ਹੈ।
ਹਾਂਜੀ
ਤਾਂ ਮੈਂ ਸਹਿਯੋਗੀ ਨੂੰ ਕਹੂੰਗਾ ਇੱਕ ਬਾਗ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਇਸ ਨੂੰ ਦਿਖਾਇਆ ਜਾਵੇ, ਤਾਂ ਜੋ ਦਰਸ਼ਕ ਜਿਹੜੇ ਨੇ A B C Punjab ਨੂੰ ਪਿਆਰ ਕਰਨ ਵਾਲੇ ਨੇ ਤਾਂ ਉਹ ਉਹ ਬਾਗ ਜਿਹੜੇ ਉਹ ਵੀ ਲਗਾਉਣ ਤੇ ਬਾਗ ਦੀ ਜਾਣਕਾਰੀ ਲੈਣ। ਹੋਰ ਅੱਗੇ ਗੱਲਬਾਤ ਕਰਾਂਗੇ। ਇਹ ਬੂਟੇ ਬੰਗਲੌਰ ਤੋਂ ਮੰਗਵਾਏ ਆ, ਤਾਂ ਇਹ ਕਿੰਨੀ ਇਹਦੀ ਜਿਹੜੀ ਕੋਸਟ ਪਈ ਹੈ, ਕਿੰਨੀ ਖਰੀਦ ਇਹਦੀ ਪਈ ਜਦੋਂ ਤੁਸੀਂ ਇੱਥੋਂ ਲੈ ਉੱਥੋਂ ਲੈ ਕੇ ਆਏ ਹੋ?
ਹਾਂਜੀ ਸਰ। ਦੇਖੋ ਜੀ, ਪੌਦੇ ਤਾਂ ਪੰਜਾਬ 'ਚ ਵੀ ਮਿਲਦੇ ਆ ਜੀ, ਜੇ ਉਹ ਪੰਜਾਬ ਦੇ ਪੌਦੇ ਆ, ਉਹ ਸੁਣਨ ਚੋਂ ਆ ਰਿਹਾ ਜੀ, ਸਾਰੇ ਸੜ ਜਾਂਦੇ ਆ।
ਹੂੰ
ਜੇ ਸੌ ਆਪਾਂ ਲਗਾਵਾਂਗੇ, ਸੌ ਦੇ ਵਿੱਚੋਂ ਦੋ ਚਾਰ ਹੀ ਸਹੀ ਰਹਿਣਗੇ, ਬਾਕੀ ਖਤਮ ਹੋ ਜਾਣਗੇ। ਜੋ ਅਸੀਂ ਬੰਗਲੌਰ ਤੋਂ ਲਿਆਂਦਾ ਜੀ, ਪੰਜ ਸੌ ਪੌਦਾ ਸੀ, ਜੋ ਸਾਡਾ ਸਾਢੇ ਚਾਰ ਸੌ, ਚਾਰ ਸੌ ਪੰਜਾਹ ਪੌਦਾ ਮੰਨ ਲਓ ਸਾਡਾ ਬਿਲਕੁਲ ਸਹੀ ਗਰੋਥ ਸਹੀ ਕਰ ਗਿਆ ਜੀ।
ਹੂੰ
ਕੋਈ ਸੜਿਆ ਨਹੀਂ, ਕੋਈ ਕੁਛ ਨਹੀਂ ਹੋਇਆ।
ਹੂੰ
ਗਰਮੀ ਵੀ ਸਹਿ ਗਿਆ ਜਿੰਨੀ ਮੰਨ ਲਓ ਇਹਨਾਂ ਨੂੰ ਪ੍ਰੋਪਰ ਚਾਹੀਦੀ ਸੀ, ਸਰਦੀ ਦੇ ਵਿੱਚ ਵੀ ਇਹ ਕੱਢ ਗਿਆ। ਹੁਣ ਸਾਨੂੰ ਕੋਈ ਇਹਦੀ ਦਿੱਕਤ ਵੀ ਨਹੀਂ, ਨਾ ਹੀ ਇਹ ਹੁਣ ਖੇਚਲ ਲੈ ਰਿਹਾ ਹੈ। ਦੂਸਰਾ ਨੰਬਰ ਇਹ ਜੀ, ਜੋ ਪੰਜਾਬ ਦੇ ਪੌਦੇ ਸੀ ਉਹਦੇ ਹਾਲਾਤ ਬਹੁਤ ਮਾੜੀ ਸੀ।
ਤੇ ਜਦੋਂ ਇਹ ਇੱਥੇ ਤੁਸੀਂ ਪੌਦੇ ਲਾਏ ਸੀ, ਚੰਦਨ ਦੇ ਜਿਹੜੇ ਬੂਟੇ ਲਾਏ ਸੀ, ਇਹ ਬੂਟੇ ਲਾਉ ਲਾਉਣ ਵਾਸਤੇ ਸਭ ਤੋਂ ਪਹਿਲਾਂ ਇਹਦੀ ਜ਼ਮੀਨ ਦੀ ਤਿਆਰੀ ਕਿਵੇਂ ਕੀਤੀ ਸੀ? ਕੀ ਕੀ ਇਹਦੇ ਜਿਹੜੇ ਪ੍ਰਬੰਧ ਕੀਤੇ ਸੀ ਬੂਟੇ ਲਾਉਣ ਦੇ ਵਾਸਤੇ?
ਇਹਦੇ ਜੀ ਟੀਮ ਆਈ ਸੀ ਬੰਗਲੌਰ ਤੋਂ, ਉਹਨਾਂ ਦੀ ਟੀਮ ਆਪਣੇ ਆਪ ਉਹਨਾਂ ਨੇ ਸਾਨੂੰ ਬੁਲਾਇਆ, ਜੋ ਵੀ ਰਸਤ ਪਾਣੀ ਚਾਹੀਦਾ ਸੀ ਉਹਨਾਂ ਨੇ ਸਾਨੂੰ ਕਿਹਾ।
ਹੂੰ
ਜਿਹੜੇ ਹਿਸਾਬ ਨਾਲ ਅਸੀਂ ਦੇਖਦੇ ਰਹੇ, ਪੰਜ ਕਿਲੋ ਹਰੇਕ ਦੇ ਵਿੱਚ ਵਰਮੀ ਕੰਪੋਸਟ ਸੀ, ਨਾਲ ਬਾਇਓ ਤੇ ਜੋ ਵੀ ਉਹਨਾਂ ਦੀ ਡੀਏਪੀ ਲਾਈ ਸੀ।
ਹੂੰ
ਫਿਰ ਸਾਨੂੰ ਥੋੜ੍ਹਾ ਜਿਹਾ ਦੱਸ ਕੇ ਵੀ ਗਏ। ਅੱਜ ਉਹਦੀ ਬਦੌਲਤ ਹੀ ਆ ਦੇਖੋ ਜੀ, ਮੰਨ ਲਓ ਇਹ ਤੇਰਾਂ ਮਹੀਨੇ ਦਾ ਪੌਦਾ ਹੈ, ਤੇਰਾਂ ਤਕਰੀਬਨ ਵੇਖ ਮੇਰੇ ਸਾਢੇ ਸੱਤ ਫੁੱਟ ਦਾ ਹੈ ਜੀ।
ਹੂੰ ਸਾਢੇ ਸੱਤ ਫੁੱਟ ਦਾ ਬੂਟਾ।
ਹਾਂ, ਤੇਰਾਂ ਮਹੀਨੇ ਦਾ ਪੌਦਾ ਦੇਖੋ ਤਾਂ ਤਣਾ ਦੇਖੋ ਜੀ, ਮੰਨ ਲਓ ਪੂਰਾ ਆਪਣੇ ਹੱਥ ਦੇ ਵਿੱਚ, ਨਹੀਂ ਤਾਂ ਬਿਲਕੁਲ ਇੱਕ ਫੁੱਟ ਦਾ ਸੀ ਜੀ।
ਹੂੰ ਇਹਨੂੰ ਇਹਨੂੰ ਖੁਰਾਕ ਕੀ ਪਾਉਂਦੇ ਹੋ ਔਰ ਖਾਦ ਸਪਰੇਅ ਕੀ ਕੀ ਕੁਛ ਹੈ ਕੋਈ ਖੇਤ?
ਕਹਿੰਦੇ ਕੁਛ ਨਹੀਂ ਜੀ, ਬਿਲਕੁਲ ਹੁਣ ਇਸ ਟਾਈਮ ਫ੍ਰੀ ਹੈ ਜੀ ਇਹ।
ਹਾਂਜੀ। ਹੂੰ ਇਹਦੀ ਜਿਹੜੀ ਹਦਾਇਤਾਂ ਹੈ ਵੀ ਇਹਨੂੰ ਕੀ ਪਾਉਣਾ, ਇਹਨੂੰ ਕਿਵੇਂ ਤਿਆਰ ਕਰਨਾ, ਸਮੇਂ-ਸਮੇਂ ਤੇ ਕਿਵੇਂ ਦੇਖਣਾ ਇਹਨੂੰ, ਉਹ ਜਾਣਕਾਰੀ ਖੇਤੀਬਾੜੀ ਵਿਭਾਗ ਦਿੰਦਾ ਜਾਂ ਜਿਹੜੀ ਜਿਹੜੀ ਕੰਪਨੀ ਤੋਂ ਤੁਸੀਂ ਮੰਗਵਾਏ ਆ ਉਹ ਦਿੰਦਾ?
ਨਹੀਂ ਜੀ, ਇਹ ਤੇ ਜਿਹੜੀ ਕੰਪਨੀ ਤੋਂ ਮੰਗਵਾਇਆ ਉਹਨੇ ਹੀ ਦੱਸਿਆ, ਖੇਤੀਬਾੜੀ ਵਿਭਾਗ ਨੂੰ ਪਤਾ ਹੀ ਨਹੀਂ ਸੀ ਇਸ ਪੌਦੇ ਮਤਲਬ ਚੰਦਨ ਦੀ ਖੇਤੀ ਬਾਰੇ ਉਹਨਾਂ, ਹਾਂ, ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਜੀ।
ਇਹਦੀ ਜਾਣਕਾਰੀ ਨਹੀਂ ਹੈ।
ਉਹਨਾਂ ਨੇ ਸਾਨੂੰ ਇੱਕ ਸਾਲ ਦੇ ਹੀ ਦੱਸਿਆ ਜੀ, ਜੇ ਇੱਕ ਸਾਲ ਦੇ ਵਿੱਚ ਤੁਹਾਡੇ ਪੌਦੇ ਚੱਲ ਗਏ। ਉਹਨਾਂ ਨੇ ਚਾਰ ਫੁੱਟ ਦਾ ਦੱਸਿਆ, ਤਿੰਨ ਫੁੱਟ ਦਾ, ਬਾਕੀ ਦੇਖ ਰਹੇ ਜੀ ਆਪਣੇ ਸੱਤ ਅੱਠ ਫੁੱਟ ਦਾ ਹੋ ਗਿਆ।
ਹੂੰ ਹੋ ਰਿਹਾ ਸੱਤ ਅੱਠ ਫੁੱਟ ਦਾ।
ਹਾਂ, ਉਹ ਬੰਗਲੌਰ।
ਖੇਤੀਬਾੜੀ ਵਿਭਾਗ ਨੂੰ ਜਾਣਕਾਰੀ ਹੋ ਵੀ ਸਕਦੀ, ਪਰ ਤੁਹਾਡੇ ਤੱਕ ਹੋ ਸਕਦਾ ਪਹੁੰਚ ਨਾ ਹੋਈ ਹੋਵੇ, ਕਿਉਂਕਿ ਹਾਂਜੀ ਆਏ ਸੀ,
ਹਾਂਜੀ, ਨਹੀਂ ਜੀ, ਆਏ ਸੀ ਜੀ ਉਹ, ਹਾਂ ਦੇਖਿਆ ਸੀ। ਉਹ ਕਹਿੰਦੇ ਵੀ ਸਾਡੇ ਇੱਥੇ ਨਹੀਂ, ਉਹਨਾਂ ਨੂੰ ਪਤਾ ਹੁੰਦਾ ਜੋ ਪ੍ਰੋਪਰ ਇੱਥੇ ਹੁੰਦੇ।
ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਨਾ ਮਾਤਰ ਬਹੁਤ ਘੱਟ ਹੈ ਖੇਤੀ ਚੰਦਨ ਦੀ।
ਇੱਥੇ ਤਾਂ ਹੈ ਹੀ ਨਹੀਂ ਜੀ। ਜੇ ਇੱਥੋਂ ਆਪਾਂ ਤੁਰ ਪਈ ਫਾਜ਼ਿਲਕਾ ਜ਼ਿਲ੍ਹੇ ਤੋਂ ਗੰਗਾ ਨਗਰ ਤੱਕ ਆਪਾਂ ਰਾਜਸਥਾਨ ਪਾਰ ਕਰ ਜਾਈਏ ਜੀ, ਉਦੋਂ ਰਾਜਸਥਾਨ ਗੰਗਾ ਨਗਰ 'ਚ ਫੋਨ ਆਉਂਦੇ ਆ ਜੀ ਕਿਸਾਨਾਂ ਦੇ, ਉਹ ਵਿਜ਼ਿਟ ਵੀ ਕਰ ਗਏ।
ਹੂੰ
ਉਹ ਕਹਿੰਦੇ ਦੱਸੋ ਭਾਜੀ ਸਾਨੂੰ ਵੀ ਲਿਆ ਕੇ ਦਿਓ ਔਰ ਸਾਡੇ ਕੋਲ ਰਹੋ ਤੇ ਸਾਨੂੰ ਵੀ ਇਹ ਮੰਨ ਲਓ ਖੇਤੀ ਕਰਾਓ ਜੀ।
ਤਾਂ ਹੋਰ ਗੱਲਬਾਤ ਕਰਾਂਗੇ, ਬੂਟੇ ਨੂੰ ਕਦੇ ਕੋਈ ਬਿਮਾਰੀ ਪੈ ਜੇ ਤਾਂ ਇਹਨੂੰ ਇੱਕ ਤਾਂ ਬਿਮਾਰੀ ਪੈ ਜੇ ਤਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਬੂਟੇ ਨੂੰ ਬਿਮਾਰੀ ਪੈ ਗਈ, ਤੇ ਦੂਜਾ ਇਹਨੂੰ ਮੌਸਮ ਕਿਹੋ ਜਿਹਾ ਚਾਹੀਦਾ ਹੁੰਦਾ?
ਦੇਖੋ ਜੀ, ਬਿਮਾਰੀ ਤੇ ਇਹਨੂੰ ਪੈਂਦੀ ਨਹੀਂ, ਨਾ ਇਹਨੂੰ ਸੁੰਡੀ ਭੁੰਡੀ ਕੋਈ ਮੱਖੀ ਵਗੈਰਾ ਇਹਨੂੰ ਕੁਛ ਨਹੀਂ ਕਰਦੀ। ਇਹਨੂੰ ਇੱਕ ਠੰਡ ਦੀ ਮਾਰ ਪਈ ਹੈ ਜੀ, ਦੋ ਮਹੀਨੇ ਕਾਫੀ ਜ਼ਿਆਦਾ ਠੰਡ, ਸੂਰਜ ਮੰਨ ਲਓ ਧੁੱਪ ਨਹੀਂ ਨਿਕਲੀ, ਧੁੱਪ ਦੇ ਵਿੱਚ ਆਹ ਪੌਦੇ ਥੱਲੋਂ, ਚਲੋ ਇਹ ਤਾਂ ਹੁਣ ਜੀ ਸਾਰਾ ਪਟਾਰਾ ਪੈ ਗਿਆ, ਲਾਲ ਹੋ ਕੇ ਥੱਲੇ ਸੁੱਕ ਗਿਆ ਸੀ।
ਹੂੰ ਹੂੰ ਹੂੰ
ਸਾਡੇ ਤਾਂ ਇੰਜ ਲੱਗਿਆ ਵੀ ਜਿਵੇਂ ਸਾਡਾ ਬਾਗ ਖਤਮ ਹੋ ਗਿਆ। ਜਿਸ ਟਾਈਮ ਠੰਡ ਖਤਮ ਹੋਈ ਹੋਈ ਹੈ ਤਾਂ ਥੋੜਾ ਬਹੁਤਾ ਮੰਨ ਲਓ ਧੁੱਪ ਨਿਕਲੀ ਹੈ, ਮਾਰਚ ਦੇ ਮਹੀਨੇ 'ਚ, ਅਪ੍ਰੈਲ 'ਚ ਤੇ ਫਿਰ ਜੀ ਲਗਾ ਹੀ ਆ, ਖਿੜਦੇ ਹੀ ਲਗਾ। ਹੁਣ ਅੱਜ ਤੱਕ ਦੇਖ ਲਓ, ਇਹ ਤਾਂ ਹੁਣ ਫਟਾਰਾ ਹੀ ਚੱਲ ਪਿਆ ਜੀ।
ਦਸ ਲੱਖ ਰੁਪਈਆ ਲਾ ਕੇ ਇੱਕ ਕਿੱਲੇ ਦੇ ਵਿੱਚ ਬਾਗ ਲਾਇਆ, ਸਰਦੀ ਦੇ ਵਿੱਚ ਤੁਸੀਂ ਦੱਸ ਰਹੇ ਹੋ ਕਿ ਬਾਗ ਚੱਲਣਾ ਬੰਦ ਹੋ ਗਿਆ ਕਿਉਂਕਿ ਸੂਰਜ ਨਹੀਂ ਨਿਕਲਿਆ, ਧੁੰਦ ਬਹੁਤ ਜ਼ਿਆਦਾ ਸੀ।
ਹਾਂਜੀ, ਧੁੰਦ ਬਹੁਤ ਜ਼ਿਆਦਾ ਸੀ।
ਉਹਨੇ ਫਿਰ ਖੇਤੀਬਾੜੀ ਮੈਂ ਉਹ ਆਪਣੇ ਜਿੱਥੋਂ ਕੰਪਨੀ ਹੈ, ਕੰਪਨੀ ਨਾਲ ਕੀਤਾ ਸੰਪਰਕ?
ਕੀਤਾ ਸੀ ਜੀ, ਉਹ ਕਹਿੰਦੇ ਜੀ ਇਹ ਐ- ਐਵੇਂ ਚੱਲ ਪਏਗਾ ਜੀ ਆਪਣੇ ਆਪ, ਪੱਤੇ ਡਿੱਗਣਗੇ ਇੱਕ ਵਾਰ, ਕੋਈ ਗੱਲ ਨੀ, ਰੁਕੇਗਾ, ਡਬਲ ਗਰੋਥ ਕਰੇਗਾ।
ਕਰੇਗਾ।
ਅੱਜ ਤੁਹਾਡੇ ਸਾਹਮਣੇ ਜੀ।
ਤਾਂ ਇੱਕ ਮੈਂ ਥੱਲੇ ਦੇਖ ਰਿਹਾ, ਇਹ ਕਾਹਦੇ, ਇਹ ਕੀ ਚੀਜ਼ ਲਗਾਇਆ ਹੋਇਆ ਥੱਲੇ, ਕਿ ਇਹਦੇ ਥੱਲੋਂ ਹੀ ਜੜ ਤੋਂ ਫਟਾਰਾ ਕੋਈ?
ਨਹੀਂ ਜੀ, ਇਹ ਪਹਿਲਾਂ ਪੌਦੇ ਦੇ ਨਾਲ ਆਈ ਸੀ ਇਹ ਖੁਰਾਕ, ਇਹਨੂੰ ਪਹਿਲਾਂ ਇਹ ਹੀ ਦਿੱਤੀ ਸੀ ਖੁਰਾਕ ਇਹਨੇ।
ਹੂੰ
ਹੁਣ ਇਹ ਖੁਰਾਕ ਇਹ ਨਹੀਂ ਇਹਦੇ ਕੋਲ ਲੈ ਰਿਹਾ, ਇਹ ਹੁਣ ਹੋਸਟ ਤੋਂ ਲੈ ਰਿਹਾ ਜੀ।
ਹੂੰ
ਜੋ ਇਹਦੇ ਨਾਲ ਦਾ ਹੋਸਟ ਹੈ, ਇਹ ਹੋਸਟ ਇਹਨੂੰ ਖੁਰਾਕ ਦੇ ਰਿਹਾ।
ਇਹ ਹੈ ਕੀ ਚੀਜ਼ ਹੈ ਵੈਸੇ?
ਇਹ ਲਾਲ ਮਹਿੰਦੀ ਸੀ ਜੀ ਇਹਦੇ।
ਅੱਛਾ, ਲਾਲ ਮਹਿੰਦੀ, ਇਹਦੇ ਤੋਂ ਖੁਰਾਕ ਲੈਂਦਾ ਬੂਟਾ।
ਹਾਂ, ਇਹਨੂੰ ਹਾਂ, ਇਹਨੂੰ ਖੁਰਾਕ ਲੈਂਦਾ ਸੀ। ਹੁਣ ਇਹਦੇ ਚ ਨਹੀਂ ਰਹਿ ਜੇ, ਹੁਣ ਖਤਮ ਹੋ ਚੁੱਕੀ ਆ, ਨਾਲ ਦਾ ਇਹਨੂੰ ਹੋਸਟ ਦੇ ਰਿਹਾ ਖੁਰਾਕ ਜੀ।
ਹੂੰ ਤੇ ਇੱਕ ਜਿਹੜੇ ਆ ਉੱਪਰ ਲੱਗੇ ਆ ਹੋਸਟ, ਆ ਸਹਿਯੋਗੀ ਨੂੰ ਕਹੂੰਗਾ ਕਿ ਦਿਖਾਇਆ ਜੇ ਪੂਰੇ ਕਿ ਇੱਕ ਏਕੜ ਦੇ ਵਿੱਚ ਜਿਹੜੇ ਹੋਸਟ ਲੱਗੇ ਆ, ਤੇ ਚੰਦਨ ਵੀ ਦਿਖਾਇਆ ਇਹ ਸਾਰਾ। ਇਹ ਹੋਸਟ ਦੇ ਕੀ ਕਾਰਨ ਹੈ ਵੀ ਹੋਸਟ ਇੱਥੇ ਕਿਉਂ ਲੱਗੇ ਹੋਏ ਆ ਖੇਤ ਦੇ ਵਿੱਚ?
ਦੇਖੋ ਜੀ, ਇਹ ਜੋ ਚੰਦਨ ਹੈ ਇਹ ਹੋਸਟ ਤੋਂ ਬਗੈਰ ਹੋਵੇਗਾ ਹੀ ਨਹੀਂ।
ਹੂੰ
ਜੋ ਇਹ ਹੋਸਟ ਹੀ ਹੈ ਜੋ ਚੰਦਨ ਨੂੰ ਇਹ ਤੋਂ ਕਾਮਯਾਬ ਕਰੂਗਾ, ਹੋਸਟ ਹੀ ਖੁਰਾਕ ਦਊਗਾ ਤੇ ਚੰਦਨ ਹੋਊਗਾ, ਨਹੀਂ ਤਾਂ ਚੰਦਨ ਬਿਲਕੁਲ ਨਹੀਂ ਹੋਊਗਾ। ਇਹਦੇ ਨਾਲ ਹੋਸਟ, ਜਿਹਨੇ ਵੀ ਚੰਦਨ ਲਗਾਉਣਾ ਨਾਲ ਹੋਸਟ ਲਗਾਵੇ, ਨਹੀਂ ਤਾਂ ਆਪਣਾ ਰੁਪਈਆ ਇਨਵੈਸਟਮੈਂਟ ਨਾ ਕਰੇ।
ਕਹਿ ਸਕਦੇ ਆ ਕਿ ਦੋਨਾਂ ਦਾ ਮਾਂ ਪੁੱਤਰ ਦਾ ਵੀ ਰਿਸ਼ਤਾ ਹੋ ਸਕਦਾ ਹੈ, ਮਾਂ ਪੁੱਤਰ ਦਾ।
ਹਾਂਜੀ, ਹੋ ਸਕਦਾ ਹੈ ਜੀ। ਹੁਣ ਆਹ ਦਿਖਾਓ ਜੀ, ਆਹ ਪੌਦਾ ਆਪਣੇ ਆਪ ਫੁੱਟ ਰਿਹਾ।
ਹੂੰ ਹਾਂ, ਦੁਬਾਰਾ ਫਿਰ ਤੋਂ
ਆਹ ਦੇਖ ਲਓ, ਇੱਕ ਸਾਲ ਦਾ ਸੀ ਜੀ, ਇਸ ਤੋਂ ਵੀ ਛੋਟਾ ਸੀ ਤੇ ਆਹ ਪੌਦਾ ਚੱਲ ਪਿਆ ਜੀ, ਸੁੱਕ ਕੇ ਦੁਬਾਰਾ ਹਾਂਜੀ ਕਰ ਰਿਹਾ ਜੀ।
ਸੁੱਕ ਕੇ ਫਿਰ ਦੁਬਾਰਾ ਫਟਾਰਾ ਕਰ ਰਿਹਾ ਹੈ। ਤਾਂ ਹੋਰ ਇਹਦੀ ਗੱਲ ਕਰਾਂਗੇ, ਇਹ ਲਾਸਟ ਜਿਹੜਾ ਇਹ ਪੌਦਾ ਹੈ, ਲਾਸਟ ਇਹਦੀ ਉਮਰ ਕਿੰਨੀ ਆ ਤੇ ਇਹ ਇਹਦੀ ਹਾਈਟ ਕਿੰਨੀ ਹੋ ਜਾਂਦੀ ਹੈ?
ਹਾਈਟ ਜੀ ਇਹਦੀ ਅਠਾਰਾਂ ਤੋਂ ਬਾਈ ਫੁੱਟ ਹੈ ਜੀ। ਇਹਦੀ ਉਮਰ ਨੌ ਤੋਂ ਤੇਰਾਂ ਸਾਲ ਦੱਸਦੇ ਆ ਜੀ, ਲੇਕਿਨ ਜੇ ਆਉਣ ਵਾਲੇ ਸਮੇਂ 'ਚ ਆਪਾਂ ਵੇਖੀ ਜਾਈਏ, ਆਪਣੇ ਹੁਣ ਪੌਦੇ ਸੱਤ ਅੱਠ ਅੱਠ ਫੁੱਟ ਦੇ ਹੋ ਰਹੇ ਆ ਜੀ ਇੱਕ ਸਾਲ ਦੇ ਵਿੱਚ।
ਹੂੰ ਹੂੰ
ਇਹ ਤਾਂ ਆਪਾਂ ਨੂੰ ਤਾਂ ਮੰਨ ਲਓ ਦਸ ਸਾਲ ਵੀ ਪੂਰਾ ਨਹੀਂ ਹੋਣਾ ਜੀ, ਦਸ ਸਾਲ ਤੋਂ ਪਹਿਲਾਂ ਹੀ ਇਹ ਤਾਂ ਤਿਆਰ ਹੋ ਜਾਣਗੇ।
ਹੂੰ ਪਹਿਲਾਂ ਤਿਆਰ ਹੋ ਜਾਣਗੇ।
ਹਾਂਜੀ,
ਤਾਂ ਇਹਦਾ ਜਿਹੜਾ ਤਣਾ ਹੈ, ਤਣੇ ਦੀ ਗੱਲ ਕਰਾਂਗੇ, ਤਣੇ ਦੀ ਮੋਟਾਈ ਇਹਦੀ ਕਿੰਨੀ ਕੁ ਹੋ ਜਾਂਦੀ ਹੈ, ਵੇਖਿਆ ਹੋਣਾ ਤੁਸੀਂ?
ਤਣੇ ਦੀ ਮਟਾਈ ਜੀ ਛਪੈਦੇ ਤਰ੍ਹਾਂ ਹੋ ਜਾਂਦੀ ਜੀ ਤਕਰੀਬਨ।
ਸਫੈਦੇ ਜਿੰਨੀ ਮੋਟਾਈ ਹੋ ਜਾਂਦੀ ਹੈ।
ਹਾਂ, ਉਹ ਉਨੀ ਹੋ ਜਾਂਦੀ ਛਪੈਦੇ ਜੀ।
ਫਿਰ ਇਹਨੂੰ ਵੇਚਣ ਦੇ ਬਾਰੇ ਕੰਪਨੀ ਨਾਲ ਕੋਈ ਐਗਰੀਮੈਂਟ ਹੋਇਆ ਜਾਂ ਹਾਲੇ ਉਹ ਕਹਿ ਰਹੇ ਵੀ ਟਾਈਮ ਤੇ ਹੀ ਖਰੀਦਾਂਗੇ?
ਟਾਈਮ ਤੇ ਹੋਏਗਾ ਜੀ, ਜਿਸ ਟਾਈਮ ਤੇਲ ਪੈਣਾ ਸ਼ੁਰੂ ਹੋ ਗਿਆ, ਦੋ ਪਰਸੈਂਟ ਤੇਲ ਪੈ ਗਿਆ ਤੇ ਕੰਪਨੀ ਆਪਣੇ ਆਪ ਆ ਜਾਊਗੀ, ਐਗਰੀਮੈਂਟ ਕਰੇਗੀ, ਦੱਸੋ ਜੀ ਕਿੰਨਾ ਚਾਹੀਦਾ।
ਹੂੰ
ਜਿਸ ਟਾਈਮ ਅੱਠ ਪਰਸੈਂਟ ਤੇਲ ਪੈ ਗਿਆ ਤਾਂ ਆਪਾਂ ਪਟਾਈ ਸ਼ੁਰੂ ਕਰ ਦੇਵਾਂਗੇ ਜੀ।
ਤੇ ਇਹ ਕਿੰਨਾ ਕੁ ਇਹਦੀ ਜਿਹੜੀ ਇਹ ਜਿਹੜੀ ਜਦੋਂ ਵੇਚੋਗੇ, ਬੂਟਿਆਂ ਦੇ ਹਿਸਾਬ ਨਾਲ ਵਿਕਦਾ ਜਾਂ ਤੇਲ ਦਾ ਜਿਹੜਾ ਉਹ ਦੇਖਦੇ ਆ ਵਿੱਚ,
ਇਹਦੇ ਇੱਕ ਪੌਦੇ ਦਾ ਮੁੱਲ ਮਿਲੂਗਾ ਜੀ।
ਕਿੰਨਾ ਕੁ ਹੋਇਆ, ਕੋਈ ਆਈਡੀਆ, ਕੋਈ ਕਿਸੇ ਨੇ ਵੇਚਿਆ ਹੋਵੇ ਜਾਂ ਕੰਪਨੀ ਨੇ ਦੱਸਿਆ ਹੋਵੇ?
ਜੋ ਅੱਜ ਦਾ ਰੇਟ ਆਪਾਂ ਦੇਖਿਆ ਜਾਵੇ ਪੱਚੀ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਪ੍ਰਤੀ ਕੇਜੀ ਹੈਗਾ ਇੱਕ ਮਤਲਬ ਇਹਦੇ ਜਿਹੜਾ ਚੰਦਨ ਦਾ ਜੀ।
ਲੀਟਰ ਦਾ ਤੇਲ ਦਾ?
ਹਾਂਜੀ, ਇੱਕ ਕਿਲੋ, ਹਾਂਜੀ, ਇੱਕ ਕਿਲੋ ਲੱਕੜ ਦਾ ਜੀ।
ਤੇ ਇੱਕ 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 ਦਰਖਤ ਦੇ ਵਿੱਚ ਕਿੰਨੇ ਲੀਟਰ ਤੇਲ ਪੈਦਾ ਹੁੰਦਾ, ਕੋਈ ਪਤਾ ਲੱਗਿਆ ਹੋਵੇ?
ਇਹ ਵੀਹ ਲੀਟਰ ਤੇਲ ਪੈਦਾ ਹੁੰਦਾ ਹੈ ਜੀ। ਬਾਕੀ ਇਹਦੇ ਲੱਕੜ ਜੋ ਹੋਰ ਮੰਨ ਲਓ ਵੀ ਜਿਵੇਂ ਪਹਿਲੀ ਪਰਤ ਤੇ ਉਹ ਅਲੱਗ, ਕੁੱਲ ਮਿਲਾ ਕੇ ਜਿਹੜਾ ਵਿੱਚ ਵੀਹ ਲੀਟਰ ਤੇਲ, ਉਹ ਤਾਂ ਕਾਫੀ ਮਹਿੰਗਾ ਜਾਊਗਾ ਜੀ ਲੱਖਾਂ ਦੇ ਹਿਸਾਬ ਨਾਲ। ਜੋ ਦੂਸਰਾ ਹੈ, ਤਣਾ ਵਗੈਰਾ, ਪੱਤੀਆਂ ਵਗੈਰਾ ਹੋਰ ਚਾਹਾਂਗੇ, ਉਹ ਵੀ ਅਲੱਗ-ਅਲੱਗ ਇਹਦੀ ਹਰੇਕ ਇੱਕ ਇੱਕ ਇੰਚ ਇਹਦੀ ਵਿਕੇਗੀ ਜੀ।
ਉਹ ਵੀ ਵਿਕਦਾ ਫਿਰ।
ਹਾਂਜੀ।
ਤਾਂ ਪੱਤੀਆਂ ਦੀ ਗੱਲਬਾਤ ਕਰਾਂਗੇ। ਪੱਤੀਆਂ ਜਿਵੇਂ ਆਮ ਤੌਰ ਤੇ ਆਪਣੇ ਲੋਕ ਜੜੀ ਬੂਟੀਆਂ ਅੱਜ ਕੱਲ ਚਾਹ ਦੇ ਵਿੱਚ ਪਾਉਂਦੇ ਨੇ, ਅਦਰਕ ਹੋ ਗਈ ਜਾਂ ਹੋਰ ਪੱਤੀਆਂ ਤੁਲਸੀ ਦੇ ਪਾਉਂਦੇ ਨੇ, ਇਹ ਚਾਹ ਦੇ ਵਿੱਚ ਆਉਂਦੀਆਂ ਕੰਮ ਜਾਂ ਨਹੀਂ?
ਆਉਂਦੀ ਆ ਜੀ, ਆਉਂਦੀ ਆ। ਇਹ ਗ੍ਰੀਨ ਟੀ ਤਰ੍ਹਾਂ ਸਵਾਦ ਦਿੰਦੀ ਹੈ ਇਹ ਆਪਣੇ, ਹਾਂ, ਆਪਣੇ ਪੇਟ ਦੀਆਂ ਬਿਮਾਰੀਆਂ ਨੂੰ, ਮੋਟਾਪਾ ਘੱਟ ਕਰਨ ਨੂੰ ਇਹ ਬਹੁਤ ਹੀ ਲਾਭਦਾਇਕ ਹੈ, ਕਿਉਂਕਿ ਇਹ ਤੇ ਪਲਾਂਟ ਹੈ ਨਹੀਂ, ਆਪਾਂ ਹੁਣ ਮੰਨ ਲਓ ਬਣਾਵਾਂਗੇ ਜੀ।
ਗ੍ਰੀਨ ਟੀ ਦੇ ਤਰ੍ਹਾਂ। ਹੂੰ
ਇਹ ਹੁਣ ਐਕਸਪੈਰੀਮੈਂਟ ਅਸੀਂ ਕਰਾਂਗੇ ਇਹ ਤਾਂ ਬਣਾ ਕੇ।
ਹੂੰ ਹੋਰ ਅੱਗੇ ਫਿਰ ਪੁੱਛਣਾ ਚਾਹੁੰਦੇ ਆ, ਇਹਦੀ ਖੁਸ਼ਬੂ ਹੁਣ ਥੋੜੀ ਥੋੜੀ ਆਉਣੀ ਸ਼ੁਰੂ ਹੋ ਗਈ ਹੈ ਖੇਤ ਦੇ ਵਿੱਚ, ਕਿ ਆਉਂਦੇ ਜਾਂਦੇ ਲੋਕ ਇੱਥੇ ਆਉਂਦੇ ਆ ਸੈਰ ਕਰਨ? ਕਿਉਂਕਿ ਇਹ ਆਮ ਤੌਰ ਤੇ ਡਾਕਟਰ ਵੀ ਦੱਸਦੇ ਵੀ ਚੰਦਨ ਦੀ ਖੁਸ਼ਬੂ ਤਾਂ ਕੋਈ ਵੀ ਬਾਗ ਲਾ ਲਓ, ਪਾਰਕ ਲਾ ਲਓ, ਕਿਤੇ ਵੀ, ਵੀ ਉਹ ਜਿਹੜੇ ਹੈ ਬਿਮਾਰੀਆਂ ਨੂੰ ਜਿਹੜਾ ਕੱਟਦਾ। ਆਉਂਦੇ ਆ ਲੋਕ ਸੈਰ ਕਰਨ?
ਹਾਂਜੀ, ਮੇਲਾ ਲੱਗਿਆ ਰਹਿੰਦਾ ਜੀ ਸਾਡੇ ਤਾਂ। ਇਹ ਤੇ ਫੌਜ ਹੈਗੀ, ਬੀਐਸਐਫ ਦੇ ਅਫਸਰ ਲੰਘਦੇ ਇਹ ਤੇ ਖੜ ਕੇ ਜਾਂਦੇ ਆ, ਹੋਰ ਲੋਕ ਸੈਰ ਕਰਨ ਆਉਂਦੇ ਆ, ਉਹ ਵਿੱਚ ਵੀ ਵਿਜ਼ਿਟ ਕਰਦੇ ਆ ਲੋਕ।
ਹੂੰ ਹੂੰ
ਬਾਕੀ ਇਹਦੇ ਵਿੱਚ ਸਵੇਰ ਦਾ ਜੋ ਵਾਤਾਵਰਨ ਆ, ਉਹ ਬਹੁਤ ਸੈਟੀਸਫਾਈ, ਬਹੁਤ ਵਧੀਆ ਸਾਫ਼ ਹੁੰਦਾ ਹੈ। ਇਹਦੇ 'ਚ ਮਿੱਠੀ ਮਿੱਠੀ ਮਹਿਕ ਆਉਂਦੀ ਹੈ ਤੜਕੇ ਤੜਕੇ ਜੀ।
ਹੂੰ
ਇਹ ਇੱਕ ਮੰਨ ਲਓ ਦਿਲ ਨੂੰ ਪੂਰਾ ਸਕੂਨ ਮਿਲਦਾ ਹੈ ਜੀ।
ਹੂੰ ਹੋਰ ਅੱਗੇ ਗੱਲਬਾਤ ਕਰਾਂਗੇ, ਇਹ ਬੂਟੇ ਨੂੰ ਮੌਸਮ ਕਿਹੋ ਜਿਹਾ ਚਾਹੀਦਾ ਹੁੰਦਾ?
ਮੌਸਮ ਜੀ ਤੱਤਾ ਠੰਡਾ ਚਾਹੀਦਾ, ਨਾ ਜ਼ਿਆਦਾ ਗਰਮੀ ਤੇ ਨਾ ਜ਼ਿਆਦਾ ਠੰਡ ਜੀ। ਆਪਾਂ ਤਾਂ ਕਹਿੰਦੇ ਵੀ ਠੰਡੇ ਮੌਸਮ 'ਚ ਹੁੰਦਾ, ਇਹ ਗੱਲ ਗਲਤ ਹੈ ਜੀ।
ਹੂੰ
ਠੰਡੇ ਮੌਸਮ 'ਚ ਇਹਦੀ ਮਿਆਦ ਮੰਨ ਲਓ ਜੇ ਜਿਹੜੇ ਹਿਸਾਬ ਨਾਲ ਆਪਣੇ ਨੌ ਦਸ ਸਾਲ 'ਚ ਤਿਆਰ ਹੋਵੇਗਾ, ਉਧਰ ਪੱਚੀ ਤੀਹ ਸਾਲ 'ਚ ਤਿਆਰ ਹੋਵੇਗਾ ਜੀ, ਤੇ ਮੌਸਮ ਠੰਡਾ ਹੈ ਜੀ।
ਹੂੰ ਅੱਛਾ ਜੀ, ਤਾਂ ਉਸ ਤੋਂ ਬਾਅਦ ਕਦੇ ਹੋਰ ਕਿਸਾਨਾਂ ਦੇ ਵੀ ਫੋਨ ਆਏ ਕਿ ਤੁਸੀਂ ਜਿਹੜਾ ਇਹ ਚੰਦਨ ਦਾ ਬਾਗ ਲਗਾਇਆ ਹੋਇਆ?
ਜੀ ਇੱਕ ਵਾਰ ਪਹਿਲਾਂ ਆਪਣੇ ਇੰਟਰਵਿਊ ਲੈ ਗਏ ਸੀ ਕੋਈ ਚੈਨਲ ਵਾਲੇ, ਉਹਨਾਂ ਨੇ ਕਿਹਾ, ਉਸ ਤੋਂ ਬਾਅਦ ਸਾਨੂੰ ਲਗਾਤਾਰ ਫੋਨ ਆਈ ਆ ਰਹੇ ਆ ਜੀ, ਸਾਨੂੰ ਦੱਸੋ ਜੀ ਕਿੱਥੋਂ ਲਿਆਂਦੇ। ਉਹ ਲੋਕ ਵਿਜ਼ਿਟ ਕਰਕੇ ਦੂਰੋਂ ਦੂਰੋਂ, ਗੰਗਾ ਨਗਰ ਤੋਂ ਆਇਆ, ਹੋਰ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਆ, ਦੇਖਣ ਆਏ ਆ ਜੀ।
ਅੱਛਾ, ਤੇ ਹੋਰ ਅੱਗੇ ਗੱਲਬਾਤ ਕਰਾਂਗੇ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਆਇਆ ਤੁਹਾਡੇ ਨਾਲ ਤਾਲਮੇਲ ਕਰਨ ਵੀ ਚੰਦਨ ਦੀ ਜਿਹੜੀ ਖੇਤੀ ਤੁਸੀਂ ਕਰ ਰਹੇ ਹੋ?
ਜੰਗਲਾਤ ਵਿਭਾਗ ਦੇ ਫਾਜ਼ਿਲਕਾ ਆਪਣੇ ਡਿਸਟ੍ਰਿਕਟ ਤੋਂ ਆਏ ਸੀ ਜੀ। ਉਹਨਾਂ ਨੇ ਕਿਹਾ ਜੀ ਤੁਹਾਡਾ ਜੋ ਤੁਸੀਂ ਪੌਦੇ ਲਗਾਏ ਆ, ਇੱਕ ਪੌਦੇ ਦਾ ਸੱਠ ਰੁਪਏ ਪ੍ਰਤੀ ਇੱਕ ਪੌਦਾ ਸਰਕਾਰ ਦਿੰਦੀ ਹੈ ਜੀ।
ਹੂੰ ਹੂੰ ਹੂੰ
ਉਹ ਸਾਡੇ ਕੋਲ ਕਾਗਜ਼ ਪੱਤਰ ਰਜਿਸਟਰੀ ਸੀ ਜ਼ਮੀਨ ਦੀ, ਸਬਸਿਡੀ ਦਿੰਦੀ ਹੈ ਜੀ।
ਸਬਸਿਡੀ ਦਿੰਦੀ ਹੈ।
ਉਹ ਖਾਤਾ ਨਵਾਂ ਕੌੜਾ ਹੁਣੇ ਲੈ ਗਏ ਸੀ, ਅਜੇ ਤੇ ਦੁਬਾਰਾ ਉਹਦਾ ਰਾਬਤਾ ਕਾਇਮ ਨਹੀਂ ਹੋਇਆ, ਲੇਕਿਨ ਆਏ ਸੀ, ਉਹ ਕਹਿੰਦੇ ਵੀ ਤੁਹਾਨੂੰ ਸਬਸਿਡੀ ਅਸੀਂ ਮੁਹੱਈਆ ਕਰਾਵਾਂਗੇ ਜੀ।
ਹੂੰ
ਉਹਨਾਂ ਨੇ ਪੌਦੇ ਗਿਣੇ ਸੀ, ਪੰਜ ਸੌ ਪੌਦਾ ਹੋਸਟ ਦਾ ਸੀ ਜੀ, ਪੰਜ ਸੌ ਇਹਦਾ ਸੀ, ਹਜ਼ਾਰ ਪੌਦਾ ਲੈ ਕੇ ਲੈ ਗਏ ਸੀ। ਉਹ ਕਹਿੰਦੇ ਤੁਹਾਡੇ ਅਕਾਊਂਟ ਦੇ ਵਿੱਚ ਸੱਠ ਹਜ਼ਾਰ ਰੁਪਈਆ ਅਸੀਂ ਸਰਕਾਰ ਵੱਲੋਂ ਕਹਿ ਕੇ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਿੱਤਾ ਜਾਵੇਗਾ।
ਹੂੰ ਕੀ ਕਹਿਣਾ ਚਾਹੁੰਦੇ ਹੋ, ਅੱਜ ਬੂਟਾ ਜਿਹੜਾ ਪੂਰਾ ਜਵਾਨ ਹੋ ਚੁੱਕਿਆ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਦੇਖੋ ਜੀ, ਜਿਸ ਟਾਈਮ ਆਪਣਾ ਛੋਟਾ ਬੱਚਾ ਆਪਾਂ ਪਾਲ ਪੋਸ ਕੇ ਬੜਾ ਕਰੀਦਾ, ਨੌਕਰੀ ਲੱਗ ਜਾਂਦਾ, ਪੈਸਾ ਆਉਂਦਾ ਤਾਂ ਬਹੁਤ ਖੁਸ਼ੀ ਹੁੰਦੀ ਹੈ ਆਪਣਾ ਜਦੋਂ ਪੈਰਾਂ ਤੇ ਖੜਾ ਹੁੰਦਾ ਹੈ।
ਹੂੰ
ਅੱਜ ਅਸੀਂ ਵੀ ਛੋਟੇ ਬੱਚੇ ਤਰ੍ਹਾਂ ਪਾਲਿਆ ਸੀ, ਬਹੁਤ ਮਿਹਨਤ ਕੀਤੀ ਸੀ, ਉਹਦੇ ਬੱਚੇ ਤੋਂ ਵੀ ਜ਼ਿਆਦਾ ਇਹਦੇ ਸਾਨੂੰ ਮੰਨ ਲਓ ਵੀ ਖੇਚਲ ਕਰਨੀ ਪਈ। ਜੋ ਅੱਜ ਇਹਦੀ ਹਾਈਟ ਦੇਖ ਕੇ ਆਉਣ ਵਾਲੇ ਸਮੇਂ 'ਚ ਤਾਂ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ। ਸਾਨੂੰ ਤਾਂ ਮੰਨ ਲਓ ਜੀ ਇਹ ਇੱਕ ਟਾਈਮ ਤਾਂ ਮੰਨ ਲਓ ਬਾਦਸ਼ਾਹ ਬਣਾਊਗਾ ਜੀ।
ਤਾਂ ਹੋਰ ਵੀ ਨੌਜਵਾਨ ਸਾਡੇ ਨਾਲ ਮੌਜੂਦ ਨੇ, ਭਤੀਜੇ ਨੇ ਤੁਹਾਡੇ?
ਹਾਂਜੀ, ਭਤੀਜੇ ਹੈ ਜੀ, ਇਹ ਮੇਰੇ ਨਾਲ ਕਰ ਰਿਹਾ ਜੀ ਕੰਮ।
ਕੀ ਕਹਿ ਅੱਛਾ, ਨਾਲ ਕਰਦੇ ਹੋ।
ਹਾਂਜੀ, ਪਾਰਟਨਰ ਜੀ।
ਕੀ ਕਹਿਣਾ ਚਾਹੁੰਦੇ ਹੋ? ਅੱਜ ਯੰਗ ਹੈ ਜਿਹੜੀ ਨੌਜਵਾਨ ਪੀੜ੍ਹੀ ਤਾਂ ਨੌਕਰੀਆਂ ਵੱਲੇ ਜਾਂ ਹੋਰ ਪਾਸੇ ਤੁਰਦੀ, ਪਰ ਤੁਸੀਂ ਜਿਹੜੇ ਚੰਦਨ ਦੀ ਖੇਤੀ ਕਰਕੇ ਇੱਕ ਸਫਲ ਕਿਸਾਨ ਦੇ ਵਜੋਂ ਆਪਣਾ ਨਾਮ ਖੱਟਿਆ, ਲਾਹਾ ਲੈ ਰਹੇ ਹੋ, ਤੁਸੀਂ ਇੱਕ ਬਿਜ਼ਨਸ ਕਰ ਰਹੇ ਹੋ ਬੜੇ ਵੱਖਰੇ ਢੰਗ ਨਾਲ, ਕਿਉਂਕਿ ਜਿਹੜੀ ਆਪਣੀ ਬੈਲਟ ਹੈ ਝੋਨੇ ਨੂੰ ਤੇ ਕਣਕ ਨੂੰ ਲੈ ਕੇ ਜ਼ਿਆਦਾ ਰਵਾਇਤੀ ਫਸਲ ਚੱਕਰੀ 'ਚ ਫਸੀ ਹੋਈ ਹੈ, ਤੁਸੀਂ ਉਸ ਤੋਂ ਬਾਹਰ ਨਿਕਲ ਕੇ ਇਹ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਸਭ ਤੋਂ ਪਹਿਲਾਂ ਮੈਂ ਇੰਟਰੋਡਿਊਸ ਇਹ ਕਰਨਾ ਚਾਹੁੰਦਾ ਕਿ ਮੈਂ ਐਮਐਸਸੀ ਕੈਮਿਸਟਰੀ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪਾਸ ਆਊਟ ਹਾਂ।
ਹੂੰ
ਮੈਂ ਉਸ ਫੀਲਡ ਵਿੱਚ ਇਹ ਸਭ ਕੁਝ ਬਹੁਤ ਦੇਖਿਆ ਹੈ ਕਿ ਜਿਵੇਂ ਜਿਵੇਂ ਆਪਾਂ ਆਪਣੀ ਡਿਵੈਲਪ ਹੁੰਦੇ ਰਹੇ ਹਾਂ, ਉਸ ਤੋਂ ਬਾਅਦ ਨਵੀਂ ਨਵੀਂ ਟੈਕਨੋਲੋਜੀ ਆਉਂਦੀ ਰਹੀ। ਅੱਜ ਦੇ ਜ਼ਮਾਨੇ ਜਿਵੇਂ ਝੋਨਾ ਕਣਕ ਨੂੰ ਦੇਖ ਕੇ ਇਹ ਟੈਕਨੋਲੋਜੀ ਵੀ ਕਹਿ ਸਕਦੇ ਹਾਂ ਆਪਾਂ, ਫਸਲ ਵੀ ਕਹਿ ਸਕਦੇ ਹਾਂ, ਇਹ ਅੱਜ ਕੱਲ੍ਹ ਟ੍ਰੈਂਡਿੰਗ 'ਚ ਹੈ। ਇਸ ਟ੍ਰੈਂਡਿੰਗ 'ਚ ਇਸ ਕਰਕੇ ਹੈ ਕਿਉਂਕਿ ਇੱਕ ਤਾਂ ਇਹਦੀ ਜਿਹੜੀ ਇਨਕਮ ਹੈ ਬਹੁਤ ਜ਼ਿਆਦਾ ਹੈ ਐਜ਼ ਕੰਪੇਅਰ ਟੂ ਝੋਨਾ ਤੇ ਕਣਕ ਨਾਲੋਂ, ਤੇ ਦੂਸਰੀ ਗੱਲ ਇਹ ਹੈ ਕਿ ਜਿਵੇਂ ਆਪਾਂ ਕਿਤੇ ਕੋਈ ਵੀ ਬਿਜ਼ਨਸ ਸਟਾਰਟ ਕਰਦੇ ਹਾਂ, ਉਹਦੇ ਵਾਸਤੇ ਪਹਿਲਾਂ ਪੈਸਾ ਇਨਵੈਸਟ ਕਰਨਾ ਪੈਂਦਾ।
ਟ੍ਰੈਂਡਿੰਗ 'ਚ ਹੈ, ਕਰਨਾ ਪੈਂਦਾ।
ਉਹ ਅੱਜ ਕਰਾਂਗੇ, ਕੱਲ੍ਹ ਨੂੰ ਉਹ ਪੈਸੇ ਦੀ ਜਿਹੜੀ ਵੈਲਿਊ ਹੈ ਉਹ ਘਟਦੀ ਹੈ।
ਹੂੰ
ਅੱਜ ਇਹਨੂੰ ਤੇ ਆਪਾਂ ਇਨਵੈਸਟ ਕੀਤਾ, ਇਹਦੇ ਵਿੱਚ ਪੈਸੇ ਦੀ ਵੈਲਿਊ ਵਧੇਗੀ।
ਵਧੇਗੀ।
ਬਿਲਕੁਲ ਜੀ, ਇਸ ਕਰਕੇ ਤਾਂ ਮੈਂ- ਇਸ ਕਰਕੇ ਹਰ ਇੱਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਤੇ ਫੀਲਡ ਵਿੱਚ ਆਓ ਤੁਸੀਂ, ਇਹਦੇ ਵਿੱਚ ਫਿਰ ਮੁਨਾਫਾ ਹੀ ਮੁਨਾਫਾ ਹੈ।
ਹੋਰ ਵੀ ਕਿਸਾਨ ਹੈਗੇ ਆ ਜਿਹੜੇ ਇਹ ਇਲਾਕੇ ਦੇ ਵਿੱਚ ਕੋਈ ਖੇਤੀ ਕਰ ਰਹੇ ਆ?
ਨਹੀਂ, ਇਹ ਸਾਡੇ ਇਲਾਕੇ 'ਚ ਕੋਈ ਵੀ ਨਹੀਂ ਕਰ ਰਿਹਾ।
ਹੂੰ
ਅਸੀਂ ਸਪੈਸ਼ਲ ਹੀ ਆ ਇਹਨਾਂ ਵਿੱਚ ਜੋ ਅਸੀਂ ਇਹਦੀ ਖੇਤੀ ਕਰ ਰਹੇ ਚੰਦਨ ਦੀ।
ਹੋਰ ਵੀ ਅੱਗੇ ਕੋਈ ਖੇਤੀ ਵਧਾਉਣਾ ਚਾਹੁੰਦੇ ਹੋ ਚੰਦਨ ਦੀ?
ਇਹ ਪਹਿਲਾਂ ਇੱਕ ਵਾਰ ਇਹਨੂੰ ਅਸੀਂ ਇੱਕ ਆਪ- ਆਪਦੇ ਅੱਪਰ ਲੈਵਲ ਤੇ ਲੈ ਕੇ ਜਾ ਰਹੇ ਹਾਂ।
ਹੂੰ
ਜਿਵੇਂ ਕਿ ਹੁਣ ਇਹਨੂੰ ਇਸ ਪਿੰਡ ਬਾਗ ਨੂੰ ਚੌਦਾਂ ਮਹੀਨੇ ਹੋ ਚੁੱਕੇ ਆ, ਜਿਵੇਂ ਪੰਜ ਸਾਲ ਤੱਕ ਪਹੁੰਚਦਾ ਅਸੀਂ ਇੱਕ ਹੋਰ ਪਲਾਂਟ ਲਾਉਣ ਬਾਰੇ ਸੋਚ ਰਹੇ ਹਾਂ।
ਓਮ ਪ੍ਰਕਾਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਅੰਤ ਦੇ ਵਿੱਚ ਚੰਦਨ ਦੀ ਖੇਤੀ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ, ਰਵਾਇਤੀ ਫਸਲ ਚੱਕਰੀ 'ਚ ਜਿਹੜੇ ਕਿਸਾਨ ਫਸੇ ਹੋਏ ਆ?
ਦੇਖੋ ਜੀ, ਸਾਡੇ ਵੱਲੋਂ ਤਾਂ ਕਿਸਾਨ ਭਰਾਵਾਂ ਨੂੰ ਅਪੀਲ ਇਹ ਕੀਤੀ ਜਾਂਦੀ ਹੈ ਜੀ, ਜੋ ਆਪਣੇ ਲੋਕ ਠੇਕਾ ਇੱਕ ਇੱਕ ਲੱਖ ਰੁਪਈਆ ਏਕੜ ਜੀ ਲੈ ਕੇ ਵੇਖੋ ਵਿਖਾਈ ਕਰਕੇ ਲੈ ਰਹੇ ਆ, ਉਹਨਾਂ ਦੇ ਇਸ ਫਸਲੀ ਚੱਕਰ ਤੋਂ ਬਚਣ ਵਾਸਤੇ ਉਹਨਾਂ ਨੂੰ ਕੁਛ ਨਾ ਕੁਛ ਪਲਾਂਟ ਵਿੱਚ ਲਗਾਉਣਾ ਚਾਹੀਦਾ।
ਹੂੰ ਹੂੰ ਤਾਂ ਹੋਰ ਪੰਜਾਬ ਸਰਕਾਰ ਨਾਲ ਕਦੇ ਕੋਈ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੋਵੇ ਕਿਸੇ ਦਿਹਾੜੇ ਤੇ, ਕਿਉਂਕਿ ਤੁਸੀਂ ਬੜਾ ਵਧੀਆ ਜਿਹੜਾ ਉਪਰਾਲਾ ਕਰ ਰਹੇ ਹੋ?
ਦੇਖੋ ਜੀ, ਅਜੇ ਤੱਕ ਤਾਂ ਅਸੀਂ ਸਰਕਾਰ ਨੂੰ ਦੱਸਿਆ ਹੀ ਨਹੀਂ ਨਾ ਕੋਈ ਅਸੀਂ ਕਿਸੇ ਮਤਲਬ ਅਜੇ ਤੱਕ ਤਾਂ ਚੁੱਪ ਹੀ ਅਸੀਂ, ਜੋ ਥੋੜਾ ਬਹੁਤਾ ਇੱਥੇ ਵਿਚਾਰੇ ਕਈਆਂ ਨੂੰ ਪਤਾ ਲੱਗਿਆ। ਹੁਣ ਅਗਾਂਹ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਰਾਬਤਾ ਕਾਇਮ ਆਪਣੇ ਆਪ ਹੀ ਸਰਕਾਰ ਕਰ ਰਹੀ ਹੈ। ਜਿਵੇਂ ਜੰਗਲਾਤ ਵਿਭਾਗ ਦੇ ਆਏ ਸੀ, ਹੋਰ ਡੀਸੀ ਸਾਹਿਬ ਨੂੰ ਪਤਾ ਲੱਗਿਆ ਜਾਂ ਹੋਰ ਆ ਰਹੇ ਆ ਜੀ ਮੁਲਾਜ਼ਮ।
ਤਾਂ ਜੁੜੇ ਰਹੋ A B C Punjab ਦੇ ਨਾਲ, ਅਗਲੀ ਵਾਰ ਫੇਰ ਕੋਈ ਨਵੀਂ ਸਟੋਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਮੈਂ ਸੁਖਵਿੰਦਰ ਤੈਨ, ਫਾਜ਼ਿਲਕਾ, ਪੰਜਾਬ।